ਸੁਣ ਲੈ ਸਰਕਾਰ ਕੰਨ ਖੋਲ ਕੇ, ਤੇ ਪੂਰਾ ਪੰਜਾਬ ਬਲਕੌਰ ਸਿੰਘ ਦੇ ਨਾਲ ਖੜੇਗਾ। ਕਿਤੇ ਫੇਰ ਕਹੋ ਕਿ ਇੱਥੇ ਉਲਟਾ ਪੁਲਟਾ ਕੰਮ ਹੋ ਗਿਆ ਕੋਈ। ਤੇ ਬਲਕੌਰ ਸਿੰਘ ਦੇ ਘਰ ਬੱਚਾ ਪੈਦਾ ਹੋਇਆ ਹੈ, ਮੁੰਡਾ ਪੈਦਾ ਹੋਇਆ ਹੈ, ਤੇ ਸੈਂਟਰ ਗਵਰਨਮੈਂਟ ਨੇ ਇੱਕ ਚਿੱਠੀ ਲਿਖੀ ਹੈ ਸਟੇਟ ਗਵਰਨਮੈਂਟ ਨੂੰ ਕਿ ਵੀ ਇਹ ਦੱਸੋ ਬੱਚਾ ਕਿਵੇਂ ਪੈਦਾ ਹੋਇਆ। ਜਿਹੜੇ ਨੁਮਾਇੰਦੇ ਆ ਸਟੇਟ ਸਰਕਾਰ ਦੇ, ਅਧਿਕਾਰੀ ਹੈ, ਉਹ ਉਹਨੂੰ ਪੂਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨੂੰ ਪਰੇਸ਼ਾਨ ਕਰ ਰਿਹਾ। ਤੇ ਡਾਕਟਰ ਕਹਿੰਦੇ ਨੇ ਬੱਚਾ ਹੋਇਆ ਹੈ, ਜਾਂ ਭਾਵੇਂ ਉਹਨੇ ਗੋਦ ਹੀ ਲਿਆ, ਚਲੋ ਛੱਡੋ ਪਰਾਂ, ਤੇ ਫਿਰ ਸਰਕਾਰ ਦੇ ਕੀ ਢਿੱਡ ਪੀੜ ਹੋ ਗਿਆ ਬਈ ਸਰਕਾਰ ਦੀ ਜ਼ਮੀਨ ਖੋਹ ਰਿਹਾ? ਨਵੀਂ ਗੱਲ ਇੱਕ ਸੁਣਨ 'ਚ ਆਈ ਹੈ ਕਿ ਜਿਹੜਾ ਬਲਕੌਰ ਸਿੰਘ ਹੈ ਸਿੱਧੂ ਮੂਸੇਵਾਲੇ ਦਾ ਪਿਓ, ਤੇ ਬਲਕੌਰ ਸਿੰਘ ਦੇ ਘਰ ਬੱਚਾ ਪੈਦਾ ਹੋਇਆ ਹੈ, ਮੁੰਡਾ ਪੈਦਾ ਹੋਇਆ ਹੈ, ਤੇ ਸੈਂਟਰ ਗਵਰਨਮੈਂਟ ਨੇ ਇੱਕ ਚਿੱਠੀ ਲਿਖੀ ਹੈ ਸਟੇਟ ਗਵਰਨਮੈਂਟ ਨੂੰ ਕਿ ਵੀ ਇਹ ਦੱਸੋ ਬੱਚਾ ਕਿਵੇਂ ਪੈਦਾ ਹੋਇਆ। ਬੜੀ ਅਜੀਬ ਗੱਲ ਹੈ, ਬੜੀ ਕਮਾਲ ਗੱਲ ਹੈ ਬਈ। ਤੇ ਉਹਨਾਂ ਦਾ ਜਿਹੜੀ ਵੀਡੀਓ ਆ ਰਹੀ ਹੈ ਬਲਕੌਰ ਸਿੰਘ ਜੀ ਦੀ ਕਿ ਵੀ ਸਟੇਟ ਸਰਕਾਰ ਜਿਹੜੀ ਹੈ, ਜਿਹੜੇ ਨੁਮਾਇੰਦੇ ਆ ਸਟੇਟ ਸਰਕਾਰ ਦੇ, ਅਧਿਕਾਰੀ ਹੈ, ਉਹ ਉਹਨੂੰ ਪੂਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨੂੰ ਪਰੇਸ਼ਾਨ ਕਰ ਰਿਹਾ, ਤਰ੍ਹਾਂ ਤਰ੍ਹਾਂ ਦੇ ਉਸ ਸਵਾਲ ਪੁੱਛ ਰਹੇ। ਸਾਡਾ ਕਹਿਣਾ ਇਹ ਹੈ ਕਿ ਵੀ ਜੇ ਤੇ ਉਹਦੀ ਘਰ ਵਾਲੀ ਦੇ ਬੱਚਾ ਨਹੀਂ ਹੋਇਆ ਤੇ ਵੱਖਰੀ ਗੱਲ ਹੈ, ਤੇ ਜੇ ਘਰ ਵਾਲੀ ਦੇ ਬੱਚਾ ਹੋਇਆ ਹੈ ਤੇ ਡਾਕਟਰ ਕਹਿੰਦੇ ਨੇ ਬੱਚਾ ਹੋਇਆ ਹੈ, ਜਾਂ ਭਾਵੇਂ ਉਹਨੇ ਗੋਦ ਹੀ ਲਿਆ, ਚਲੋ ਛੱਡੋ ਪਰਾਂ, ਤੇ ਫਿਰ ਸਰਕਾਰ ਦੇ ਕੀ ਢਿੱਡ ਪੀੜ ਹੋ ਗਿਆ ਬਈ ਸਰਕਾਰ ਦੀ ਜ਼ਮੀਨ ਖੋਹ ਰਿਹਾ? ਤੇ ਜੇ ਸਰਕਾਰ ਨੇ ਉਹਦੇ ਨਾਲ ਪੰਗਾ ਲਿਆ ਤੇ ਪੂਰਾ ਪੰਜਾਬ, ਪੂਰਾ ਪੰਜਾਬ ਜਿਹੜਾ ਹੈ, ਸੁਣ ਲੈ ਸਰਕਾਰ ਕੰਨ ਖੋਲ ਕੇ, ਤੇ ਪੂਰਾ ਪੰਜਾਬ ਬਲਕੌਰ ਸਿੰਘ ਦੇ ਨਾਲ ਖੜੇਗਾ। ਕਿਤੇ ਫੇਰ ਕਹੋ ਕਿ ਇੱਥੇ ਉਲਟਾ ਪੁਲਟਾ ਕੰਮ ਹੋ ਗਿਆ ਕੋਈ। ਨਹੀਂ ਤੇ ਇਹ ਉਹਨਾਂ ਦਾ ਨਿੱਜੀ ਮੈਟਰ ਹੈ, ਸਰਕਾਰ ਦਾ ਜੇ ਕੋਈ ਦਖਲਅੰਦਾਜ਼ੀ ਨਹੀਂ, ਭਾਵੇਂ ਸਟੇਟ ਸਰਕਾਰ ਹੈ ਤੇ ਭਾਵੇਂ ਸੈਂਟਰ ਸਰਕਾਰ ਹੈ। ਅਸੀਂ ਪੂਰੇ ਬਲਕੌਰ ਸਿੰਘ ਜੀ ਦੇ ਨਾਲ ਖੜਾਂਗੇ, ਸਿੱਧੂ ਮੂਸੇਵਾਲੇ ਦੇ ਪਿਓ ਦੇ ਨਾਲ ਖੜਾਂਗੇ।
ਬੋਲੇ।